ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਕਿਸੇ ਨਾ ਕਿਸੇ ਸਾਹਿਤਕਾਰ ਜਾਂ ਕਿਸੇ ਕਿਰਤੀ ਲੋਕਾਂ ਨਾਲ ਜਾਂ ਕਿਸੇ ਖਾਸ ਸ਼ਖਸੀਅਤ ਦੇ ਨਾਲ ਮੈਂ ਮਿਲਾਉਂਦਾ ਰਹਿੰਦਾ। ਅੱਜ ਇੱਕ ਬੜੀ ਅਹਿਮ ਸ਼ਖਸੀਅਤ ਮੇਰੇ ਕੋਲੇ ਘਰੇ ਪਹੁੰਚੇ ਨੇ, ਜਿਨ੍ਹਾਂ ਦਾ ਨਾਮ ਹੈ ਡਾਕਟਰ ਜੁਗਿੰਦਰ ਸਿੰਘ ਮਾਹਲਾ, ਤੇ ਮੇਰੇ ਮਿੱਤਰ ਵੀ ਨੇ। ਤੇ ਅੱਜ ਅਸੀਂ ਇੱਕ ਬਿਮਾਰੀ ਤੇ, ਸ਼ੂਗਰ ਤੇ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਤੇ ਬਿਮਾਰੀਆਂ ਤੇ ਵੀ ਗੱਲਬਾਤ ਜ਼ਰੂਰ ਕਰਨੀ ਚਾਹੀਦੀ ਹੈ। ਤੇ ਮੇਰੇ ਨਾਲ ਨੇ ਅੱਜ ਡਾਕਟਰ ਸਾਹਿਬ ਤੇ ਮੇਰੇ ਘਰ ਆਏ ਨੇ। ਤੇ ਡਾਕਟਰ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ।
ਹੋਰ ਵਧੀਆ?
ਹਾਂਜੀ ਹਾਂ, ਬਹੁਤ ਵਧੀਆ, ਠੀਕ ਠਾਕ।
ਤੇ ਆਪਾਂ ਅੱਜ ਇੱਕ ਬੜੇ ਅਹਿਮ ਵਿਸ਼ੇ ਤੇ ਗੱਲ ਕਰਨੀ ਹੈ।
ਹਾਂਜੀ, ਹਾਂਜੀ।
ਜਿਹੜੀ ਕਿ ਮੇਰੇ ਖਿਆਲ ਦੇ ਵਿੱਚ 100% ਕਹਿ ਸਕਦੇ ਆ। ਬਾਕੀ ਤੁਸੀਂ ਦੱਸੋਗੇ ਕਿ ਕਿੰਨੇ ਪਰਸੈਂਟ ਲੋਕਾਂ ਨੂੰ ਇਹ ਅੱਜ ਸ਼ੂਗਰ ਹੈਗੀ ਆ।
ਬਹੁਤ ਸੋਹਣਾ ਸਵਾਲ ਕੀਤਾ ਤੁਸੀਂ ਸਰਦਾਰ ਬੂਟਾ ਸਿੰਘ ਜੀ। ਅੱਜ ਜੋ ਸਾਡੀ ਟੋਟਲ ਆਬਾਦੀ ਹੈ, ਹਾਂਜੀ, ਲਗਭਗ ਉਹ 6% ਮਤਲਬ ਸ਼ੂਗਰ ਦੀ ਬਿਮਾਰੀ ਤੋਂ ਪੀੜਤ ਆ।
ਵਾਹ ਵਾਹ।
ਜਿਹੜੀ ਕਿ ਦਿਨ ਬ ਦਿਨ ਸਾਡੇ ਜਿਹੜਾ ਰਹਿਣੀ ਬਹਿਣੀ ਆ ਜਾਂ ਸਾਡਾ ਖਾਣ ਪੀਣ ਆ, ਉਹਦੇ ਨਾਲ ਦਿਨ ਬ ਦਿਨ ਇਹ ਵੱਧਦੀ ਜਾ ਰਹੀ ਹੈ।
ਅੱਛਾ, ਤੇ ਡਾਕਟਰ ਸਾਹਿਬ, ਜੇ ਆਪਾਂ ਸ਼ੂਗਰ ਦੀ ਗੱਲ ਕਰੀਏ ਤੇ ਇਹ ਬਿਮਾਰੀ ਹੋਣ ਦੇ ਕਾਰਨ ਕੀ ਨੇ?
ਵੈਸੇ ਤਾਂ ਇਹਦੇ ਬੂਟਾ ਸਿੰਘ ਜੀ ਬਹੁਤ ਸਾਰੇ ਕਾਰਨ ਨੇ, ਪਰੰਤੂ ਜੋ ਅੱਜ ਕੱਲ੍ਹ ਦੇ ਵਾਤਾਵਰਨ ਦੇ ਮੁਤਾਬਕ ਜਾਂ ਲੋਕਾਂ ਦੇ ਕੰਮਾਂ ਕਾਰਾਂ ਦੇ ਮੁਤਾਬਕ ਦੇਖੀਏ ਤਾਂ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਤਾਂ ਇਹਦੇ ਵਿੱਚ ਇੱਕ ਪਿਤਾ ਪੁਰਖੀ ਕਾਰਨ ਵੀ ਹੈ। ਅੱਛਾ। ਵੀ ਪਿਤਾ ਪੁਰਖੀ ਜਦੋਂ ਪਰਿਵਾਰ ਦੇ ਵਿੱਚ ਕਿਸੇ ਨੂੰ ਸ਼ੂਗਰ ਹੈਗੀ ਆ ਤਾਂ ਉਹਨੂੰ ਜ਼ਿਆਦਾ ਚਾਂਸਸ ਹੁੰਦੇ ਆ ਉਹਨੂੰ ਸ਼ੂਗਰ ਹੋਣ ਦੇ।
ਹਾਂ, ਇਹ ਮੈਂ ਅੱਗੇ ਵੀ ਕਈਆਂ ਲੋਕਾਂ ਤੋਂ ਸੁਣਿਆ ਹੈ ਕਿ ਬਈ ਜੇ ਤੁਹਾਡੇ ਬਜ਼ੁਰਗਾਂ ਨੂੰ ਹੈ ਤੇ ਤੁਹਾਨੂੰ ਵੀ ਹੋਣ ਦੇ ਉਹ ਆਸ ਵੱਧ ਜਾਂਦੀ ਹੈ ਨਾ।
ਹਾਂ, ਉਹਦੇ ਵਿੱਚ ਵੱਡਾ ਕਾਰਨ ਇਹੀ ਹੈ ਕਿ ਜਿਸ ਤਰੀਕੇ ਦੀ ਖੁਰਾਕ ਮਾਂ ਪਿਓ ਖਾਂਦੇ ਆ, ਅੱਛਾ, ਉਸੇ ਤਰੀਕੇ ਦੀ ਖੁਰਾਕ ਹੀ ਅਸੀਂ ਬੱਚੇ ਖਾਂਦੇ ਆ, ਕਿਉਂਕਿ ਉਹ ਥਾਲੀ ਇੱਕੋ ਜਿਹੀ ਆ ਲਗਭਗ। ਅੱਛਾ। ਜਿਹੋ ਜਿਹੀ ਥਾਲੀ ਦੇ ਵਿੱਚ ਉਹ ਮਾਂ ਪਿਓ ਸਾਡੀ ਖੁਰਾਕ ਖਾਂਦਾ, ਉਹੋ ਜਿਹੀ ਥਾਲੀ ਦੇ ਵਿੱਚ ਹੀ ਲਗਭਗ ਬੱਚੇ ਖੁਰਾਕ ਖਾਂਦੇ ਆ। ਅੱਛਾ, ਅੱਛਾ। ਉਹ ਖੁਰਾਕ ਦੇ ਜ਼ਿਆਦਾ ਡਿਪੈਂਡੈਂਟ ਆ, ਇਸ ਕਰਕੇ ਅਸੀਂ ਉਹਨੂੰ ਕਹਿ ਦਿੰਦੇ ਆ ਵੀ ਪਿਤਾ ਪੁਰਖੀ ਆ, ਕਿਉਂਕਿ ਪਿਤਾ ਪੁਰਖੀ ਵੀ ਸੰਸਕਾਰ ਉਦਾਂ ਦੇ ਆ। ਬਿਲਕੁਲ। ਪਿਤਾ ਪੁਰਖੀ ਜੋ ਖੁਰਾਕ ਚੱਲਦੀ ਆ, ਉਹੀ ਖੁਰਾਕ ਬੱਚਿਆਂ ਦੇ ਵਿੱਚ ਜਦੋਂ ਖਾਂਦੇ ਨੇ, ਉਦੋਂ ਇਹ ਪ੍ਰੋਬਲਮ ਆ ਜਾਂਦੀ
ਤੇ ਡਾਕਟਰ ਸਾਹਿਬ, ਮੰਨ ਲਓ ਮਰੀਜ਼ ਤੁਹਾਡੇ ਕੋਲੇ ਆ ਗਿਆ, ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਇਸ ਮਰੀਜ਼ ਨੂੰ ਸ਼ੂਗਰ ਹੈ? ਕਿਵੇਂ ਪਤਾ ਲੱਗਦਾ ਉਹ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਸ਼ੂਗਰ ਹੈ ਕੀ ਹੈ।
ਅੱਛਾ, ਹਾਂ, ਬਿਲਕੁਲ।
ਸ਼ੂਗਰ ਕੀ ਹੈ ਕਿ ਇੱਕ ਸਾਡੀ ਪਾਚਕ ਗ੍ਰੰਥੀ ਹੈ ਸਰੀਰ ਦੇ ਵਿੱਚ। ਵੈਸੇ ਤਾਂ ਬਹੁਤ ਹੀ ਅਸੀਂ ਜਦੋਂ ਖੁਰਾਕ ਖਾਂਦੇ ਹਾਂ, ਉਹਨੂੰ ਹਜਮ ਕਰਨ ਵਾਸਤੇ ਪਰਮਾਤਮਾ ਨੇ ਬਹੁਤ ਸੋਹਣੇ ਅੰਦਰ ਤਰੀਕੇ ਬਣਾਏ ਹੋਏ ਆ, ਜਿਹਦੇ ਵਿੱਚ ਲੀਵਰ ਵੀ ਹੈਗਾ ਸਾਡਾ, ਜਿਗਰ ਵੀ ਹੈਗਾ, ਮਿਹਦਾ ਵੀ ਹੈਗਾ ਔਰ ਹੋਰ ਬਹੁਤ ਸਾਰੇ ਅੰਗ ਆ।
ਸਾਰੀ ਮਸ਼ੀਨਰੀ ਫਿੱਟ ਕੀਤੀ।
ਮਸ਼ੀਨਰੀ ਫਿੱਟ ਕੀਤੀ ਹੋਈ ਹੈ। ਉਹਦੇ ਵਿੱਚ ਇੱਕ ਬਹੁਤ ਵੱਡੀ ਪਾਚਕ ਗ੍ਰੰਥੀ ਹੈ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਪੈਨਕ੍ਰੀਆਜ਼ ਵੀ ਕਹਿ ਦਿੰਦੇ ਹਾਂ। ਅੱਛਾ।
ਉਹ ਪੈਨਕ੍ਰੀਆਸ ਕੀ ਕਰਦੀ ਹੈ ਵੀ ਸਾਡੀ ਇੱਕ ਇਨਸੂਲਿਨ ਨਾਮ ਦਾ ਹਾਰਮੋਨ ਬਣਾਉਂਦੀ ਹੈ ਔਰ ਜਦੋਂ ਜੋ ਵੀ ਅਸੀਂ ਖਾਧ ਪਦਾਰਥ ਖਾਂਦੇ ਹਾਂ ਤਾਂ ਉਹ ਇਨਸੂਲਿਨ ਸਾਡੇ ਖਾਧ ਪਦਾਰਥ ਨੂੰ ਗਲੂਕੋਜ਼ ਦੇ ਵਿੱਚ ਬਦਲ ਕੇ ਸਾਡੇ ਸਰੀਰ ਨੂੰ ਊਰਜਾ ਦੇਣ ਵਾਸਤੇ ਉਹਨੂੰ ਫਿਊਲ ਦਾ ਕੰਮ ਕਰਦੀ ਹੈ। ਔਰ ਜਦੋਂ ਉਹਦੇ ਵਿੱਚ ਕੋਈ ਨਾ ਕੋਈ ਵਿਗਾੜ ਆ ਜਾਂਦਾ, ਪੈਨਕ੍ਰੀਆਸ ਦੇ ਵਿੱਚ ਵਿਗਾੜ ਆ ਜਾਂਦਾ, ਸਰੀਰ ਉਸ ਦੀ ਇਨਸੂਲਿਨ ਦੀ ਸਹੀ ਮਾਤਰਾ ਦੇ ਵਿੱਚ ਸਹੀ ਤਰੀਕੇ ਦੇ ਨਾਲ ਵਰਤੋਂ ਨਹੀਂ ਕਰ ਪਾਉਂਦਾ, ਤਾਂ ਉਹ ਵਧੀ ਹੋਈ ਸ਼ੂਗਰ ਜਿਹੜੀ ਸਾਡੇ ਸਰੀਰ ਦੇ ਵਿੱਚ ਵੱਧ ਜਾਂਦੀ, ਸਾਡੇ ਖੂਨ ਦੇ ਵਿੱਚ ਵੱਧ ਜਾਂਦੀ ਹੈ, ਤਾਂ ਅਸੀਂ ਉਸ ਨੂੰ ਸ਼ੂਗਰ ਦੀ ਬਿਮਾਰੀ ਆਖਦੇ ਹਾਂ।
ਵਾਹ, ਬਹੁਤ ਵਧੀਆ ਤੁਸੀਂ ਸਮਝਾਇਆ ਕਿ ਸ਼ੂਗਰ ਹੈ ਕੀ ਹੈ। ਤੇ ਸ਼ੂਗਰ ਹੋਣ ਦੇ ਹੁਣ ਕਾਰਨ, ਆਪਾਂ ਕਾਰਨਾਂ ਵੱਲ ਆਈਏ ਕਿ ਸ਼ੂਗਰ ਹੁੰਦੀ ਕਿਉਂ ਹੈ?
ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਆਮ ਜ਼ਿਆਦਾ ਕਾਰਨ ਤਾਂ ਪਿਤਾ ਪੁਰਖੀ ਹੈ।
ਹਾਂ,
ਉਹਦੇ ਵਿੱਚ ਕੀ ਆ ਜਾਂਦਾ ਵੀ ਜਦੋਂ ਸਰੀਰ ਦੇ ਉੱਤੇ ਜ਼ਿਆਦਾ ਫੈਟ ਚੜ੍ਹ ਜਾਂਦੀ ਹੈ, ਚਰਬੀ ਚੜ੍ਹ ਜਾਂਦੀ ਹੈ, ਸਰੀਰ ਭਾਰਾ ਹੋ ਜਾਂਦਾ, ਅੱਛਾ, ਉਦੋਂ ਸਾਨੂੰ ਸ਼ੂਗਰ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ। ਅੱਛਾ। ਆਪਣੀ ਖੁਰਾਕ ਦੇ ਵਿੱਚ ਜ਼ਿਆਦਾ ਮਿੱਠਾ ਜਾਂ ਜ਼ਿਆਦਾ ਜਦੋਂ ਅਸੀਂ ਫੈਟ ਖਾਂਦੇ ਹਾਂ, ਥਿੰਦਾ ਪਦਾਰਥ ਖਾਂਦੇ ਹਾਂ, ਤੇਲ ਖਾਂਦੇ ਹਾਂ, ਘਿਓ ਖਾਂਦੇ ਹਾਂ, ਤਾਂ ਵੀ ਸਾਨੂੰ ਜਿਹੜੀ ਇਹ ਸ਼ੂਗਰ ਹੋਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਆ। ਅੱਛਾ। ਕੁਝ ਦਵਾਈਆਂ ਜਿਹੜੀਆਂ ਲਗਾਤਾਰ ਖਾਣ ਦੇ ਨਾਲ, ਜਿਨ੍ਹਾਂ ਦੇ ਵਿੱਚ ਆਮ ਤੌਰ ਤੇ ਕਾਰਟੀਕੋਇਡਸ ਆਉਂਦੇ ਨੇ ਜਾਂ ਹੋਰ ਵੀ ਕਈ ਦਵਾਈਆਂ ਹੈਗੀਆਂ ਨੇ, ਜਿਨ੍ਹਾਂ ਨੂੰ ਅਸੀਂ ਲਗਾਤਾਰ ਵਰਤਦੇ ਹਾਂ, ਤਾਂ ਵੀ ਸਾਡੇ ਸਰੀਰ ਨੂੰ ਮਤਲਬ ਇਹ ਸ਼ੂਗਰ ਹੋਣ ਦੇ ਚਾਂਸਸ ਹੋ ਜਾਂਦੇ ਆ। ਅੱਛਾ। ਜਾਂ ਇੱਕ ਕੁਦਰਤੀ ਕਾਰਨ ਸਾਡੇ ਸਰੀਰ ਦਾ ਹੁੰਦਾ, ਆਟੋ ਇਮਿਊਨ ਡਿਜ਼ੀਜ਼ ਆ, ਵੀ ਜਦੋਂ ਪੈਨਕ੍ਰੀਆਸ ਸਾਡੀ ਕੰਮ ਹੀ ਛੱਡ ਜਾਂਦੀ ਹੈ, ਤਾਂ ਉਸ ਤਰੀਕੇ ਦੇ ਨਾਲ ਵੀ ਸਾਨੂੰ ਸ਼ੂਗਰ ਹੋ ਜਾਂਦੀ ਹੈ। ਜਾਂ ਫਿਰ ਸਾਡੇ ਸਰੀਰ ਦੇ ਕੁਝ ਹਾਰਮੋਨ ਜਿਹੜੇ ਅੰਦਰ ਨੇ, ਉਹਨਾਂ ਦੇ ਵਿੱਚ ਕੋਈ ਵਿਗਾੜ ਆ ਜਾਵੇ, ਤਾਂ ਫਿਰ ਵੀ ਸਾਡੀ ਜਿਹੜੀ ਉਹ ਸ਼ੂਗਰ ਹੋ ਜਾਂਦੀ ਹੈ। ਫਿਰ ਸਾਡੀ ਰਹਿਣੀ ਬਹਿਣੀ ਆ, ਜਦੋਂ ਅਸੀਂ ਸਾਡੀ ਨਿੱਤ ਦਾ ਲਾਈਫ ਸਟਾਈਲ ਜਿਹੜਾ ਹੈਗਾ, ਜਿਹਦੇ ਵਿੱਚ ਪਰੇਸ਼ਾਨੀ ਦੇ ਵਿੱਚ ਨੀਂਦ ਘੱਟ ਜਾਂਦੀ ਹੈ ਜਦੋਂ, ਜਾਂ ਕੋਈ ਲਗਾਤਾਰ ਕੋਈ ਸਾਡੇ ਸਰੀਰ ਨੂੰ ਪਰੇਸ਼ਾਨੀ ਰਹਿੰਦੀ ਹੈ, ਤਾਂ ਵੀ ਸਾਡਾ ਸਰੀਰ ਹੈ ਜਿਹੜਾ ਉਹ ਇਨਸੂਲਿਨ ਦੀ ਪ੍ਰੋਪਰ ਵਰਤੋਂ ਨਹੀਂ ਕਰ ਪਾਉਂਦਾ, ਤਾਂ ਉਹ ਸ਼ੂਗਰ ਸਾਡੀ ਵੱਧ ਜਾਂਦੀ ਬਾਡੀ। ਇਹ ਮੇਨ ਕਾਰਨ ਆ ਜਿਹੜੇ ਸ਼ੂਗਰ ਨੂੰ ਸਾਡੇ ਸਰੀਰ ਦੇ ਵਿੱਚ ਹੋਣ ਵਿੱਚ ਸਹਾਈ ਹੁੰਦੇ।
ਚਲੋ, ਮਰੀਜ਼ ਨੂੰ ਪਤਾ ਲੱਗ ਗਿਆ ਵੀ ਉਹਨੂੰ ਸ਼ੂਗਰ ਹੈ, ਤੁਹਾਨੂੰ ਵੀ ਪਤਾ ਲੱਗ ਗਿਆ, ਇਹਦੀ ਜਾਂਚ ਕਿਵੇਂ ਕਰਦੇ ਜੇ? ਇਹਦੇ ਮਤਲਬ ਕਿ ਕਿਵੇਂ ਫਿਰ ਪਤਾ, ਜਾਂਚ ਕਿਵੇਂ, ਜਾਂਚ ਕੀ ਇਹਦੀ?
ਪੁਰਾਣਾ ਟੈਸਟ ਇੱਕ ਬੜਾ ਸੌਖਾ ਤਰੀਕੇ ਦਾ ਟੈਸਟ ਹੁੰਦਾ ਸੀ, ਜਾਂਚ ਹੁੰਦੀ ਸੀ ਵੀ ਅਸੀਂ ਪਿਸ਼ਾਬ ਦੇ ਵਿੱਚ ਸ਼ੂਗਰ ਚੈੱਕ ਕਰ ਲੈਂਦੇ ਸੀ। ਅੱਛਾ। ਪਿਸ਼ਾਬ ਨੂੰ ਇੱਕ ਟੈਸਟ ਟਿਊਬ ਦੇ ਵਿੱਚ ਪਾ ਕੇ, ਉਹਦੇ ਵਿੱਚ ਖਾਸ ਤਰ੍ਹਾਂ ਦਾ ਇੱਕ ਰੀਏਜੈਂਟ ਹੁੰਦਾ ਸੀ, ਉਹਨੂੰ ਪਾ ਕੇ ਅਸੀਂ ਜਦੋਂ ਗਰਮ ਕਰਦੇ ਸੀ ਟੈਸਟ ਟਿਊਬ ਨੂੰ, ਤਾਂ ਉਹਦੇ ਵਿੱਚ ਪਤਾ ਲੱਗ ਜਾਂਦੀ ਹੈ ਸ਼ੂਗਰ ਕਿੰਨੀ ਕੁ ਹੈ। ਅੱਛਾ। ਉਹ ਅੱਡੋ ਅੱਡ ਉਹਦੇ ਗ੍ਰੇਡ ਨੇ, +1 ਆ, 2 ਆ, 3 ਆ, 4 ਆ, ਇਸ ਤਰੀਕੇ ਦੇ ਨਾਲ ਅਸੀਂ ਉਸ ਨੂੰ ਪਿਸ਼ਾਬ ਦੇ ਵਿੱਚੋਂ ਵੀ ਸ਼ੂਗਰ ਚੈੱਕ ਕਰ ਸਕਦੇ ਹਾਂ। ਪਰੰਤੂ ਹੁਣ ਜੋ ਲੇਟੈਸਟ ਟੈਕਨੀਕ ਆ, ਹੁਣ ਸਾਡੇ ਕੋਲ ਸਾਧਨ ਆ ਗਏ, ਹੁਣ ਸਾਡੇ ਕੋਲ ਛੋਟੀਆਂ-ਛੋਟੀਆਂ ਮਸ਼ੀਨਾਂ ਆ ਗਈਆਂ, ਜਿਹੜੀਆਂ ਕਿ ਅਸੀਂ ਸ਼ੂਗਰ ਖੂਨ ਦੇ ਵਿੱਚੋਂ ਜਾਂਚ ਕਰ ਸਕਦੇ ਹਾਂ। ਜਸਟ ਉਂਗਲੀ ਦੇ ਵਿੱਚ ਇੱਕ ਛੋਟੀ ਜਿਹੀ ਸੂਈ ਲਗਾ ਕੇ ਉਹਦਾ ਇੱਕ ਡ੍ਰੌਪ ਖੂਨ ਦਾ ਲੈ ਕੇ, ਹਾਂ, ਇੱਕ ਤੁਪਕਾ ਲੈ ਕੇ ਅਸੀਂ ਉਹ ਗਲੂਕੋਮੀਟਰ ਕਹਿੰਦੇ ਹਾਂ ਮਸ਼ੀਨ ਨੂੰ, ਉਹਦੇ ਨਾਲ ਅਸੀਂ ਇਸ ਦੀ ਜਾਂਚ ਕਰ ਸਕਦੇ ਹਾਂ।
ਨਵੀਂ ਨਵੀਂ ਤਕਨੀਕ।
ਅਗਰ ਅਸੀਂ ਖਾਲੀ ਪੇਟ ਜਦੋਂ ਤੁਪਕੇ ਦੀ, ਉਸ ਦੀ ਖੂਨ ਦੇ ਤੁਪਕੇ ਦੀ ਜਾਂਚ ਕਰਦੇ ਹਾਂ ਗਲੂਕੋਮੀਟਰ ਦੇ ਨਾਲ, ਅਗਰ ਉਹ 125 ਤੋਂ ਜ਼ਿਆਦਾ, ਤਾਂ ਅਸੀਂ ਕਹਿੰਦੇ ਹਾਂ ਵੀ ਇਹਨੂੰ ਬੰਦੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ। ਬਸ ਇਹ ਛੋਟੀ ਜਿਹੀ ਜਾਂਚ ਹੈ ਜਿਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ ਕਿ
ਤੇ ਇੱਕ ਮੰਨ ਲਓ ਜਿਹਨੂੰ ਸ਼ੂਗਰ ਹੋ ਗਈ ਆ, ਜਾਂ ਇੱਕ ਸਹੀ ਬੰਦਾ, ਇੱਕ ਸ਼ੂਗਰ ਵਾਲਾ ਬੰਦਾ ਹੈ, ਉਹਨੂੰ ਕਿੰਨੀ ਚਾਹੀਦੀ ਸ਼ੂਗਰ? ਸ਼ੂਗਰ ਸਰੀਰ 'ਚ ਹੁੰਦੀ ਵੀ ਹੈ ਨਾ?
ਹਾਂਜੀ, ਹਾਂਜੀ।
ਇਹਦੇ ਬਾਰੇ ਖੁੱਲ੍ਹ ਕੇ ਦੱਸ ਦਿਓ ਵੀ ਕਿੰਨੀ ਚਾਹੀਦੀ ਹੈ ਤੇ ਜੇ ਵੱਧ ਗਈ ਤੇ ਕਿੰਨੀ ਹੋਣੀ ਚਾਹੀਦੀ ਹੈ?
ਹਾਂ, ਮੈਂ ਉਹੀ ਗੱਲ ਕਰ ਰਿਹਾ ਸੀ ਨਾ ਵੀ ਜਦੋਂ ਅਸੀਂ ਖਾਲੀ ਪੇਟ 8 ਘੰਟੇ ਦਾ ਗੈਪ, ਅਸੀਂ 8 ਘੰਟੇ ਖਾਣ ਤੋਂ ਬਾਅਦ ਕੋਈ ਚੀਜ਼ ਅਸੀਂ ਖਾ ਲਈ ਹੈ ਤੇ 8 ਘੰਟੇ ਬਾਅਦ ਜਦੋਂ ਅਸੀਂ ਸ਼ੂਗਰ ਦੀ ਜਾਂਚ ਕਰਦੇ ਹਾਂ, ਸਾਰਿਆਂ ਨਾਲੋਂ ਵਧੀਆ ਕੀ ਟਾਈਮ ਹੁੰਦਾ ਕਿ ਸਵੇਰ ਦਾ ਟਾਈਮ ਹੁੰਦਾ, ਕਿਉਂਕਿ ਅਸੀਂ ਰਾਤ ਨੂੰ ਖਾਣਾ ਹਾਂ, ਖਾਲੀ ਪੇਟ ਖਾਓ।
ਖਾਲੀ ਪੇਟ ਕਰਵਾਓ।
ਖਾਲੀ ਪੇਟ ਕੀ ਹੈ ਕਿ ਅਸੀਂ ਰਾਤ ਨੂੰ ਖਾਣਾ ਖਾ ਕੇ ਸੁੱਤੇ ਹਾਂ, ਸਵੇਰੇ ਜਦੋਂ ਉੱਠੇ ਹਾਂ, ਅਸੀਂ ਕੋਸ਼ਿਸ਼ ਕਰਨੀ ਹੈ ਕਿ ਸਵੇਰੇ ਉੱਠਣ ਤੋਂ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਜਿਹੜੀ ਸ਼ੂਗਰ ਆ ਖਾਲੀ ਪੇਟ ਵਾਲੀ, ਜਿਹਨੂੰ ਅਸੀਂ ਫਾਸਟਿੰਗ ਬਲੱਡ ਸ਼ੂਗਰ ਕਹਿੰਦੇ ਹਾਂ, ਉਹ ਉਸ ਮਸ਼ੀਨ ਦੇ ਨਾਲ ਚੈੱਕ ਕਰਾਉਣੀ ਹੁੰਦੀ ਹੈ। ਔਰ ਜੇ ਉਹ 125 ਤੋਂ ਵੱਧ ਜਾਂਦੀ ਹੈ, 125 ਤੋਂ ਲੈ ਕੇ 130, 35, 40 ਤੱਕ ਹੋ ਜਾਂਦੀ ਹੈ, ਤਾਂ ਫਿਰ ਅਸੀਂ ਉਹਨੂੰ ਹਲਕਾ ਜਿਹਾ ਡਾਇਗਨੋਜ਼ ਕਰਦੇ ਹਾਂ ਕਿ ਇਹਨੂੰ ਸ਼ੂਗਰ ਦੀ ਪੋਸੀਬਿਲਿਟੀ ਹੈ। ਫਿਰ ਉਸ ਟੈਸਟ ਨੂੰ ਅਸੀਂ ਦੋ ਚਾਰ ਵਾਰ ਫਿਰ ਰਿਪੀਟ ਕਰਦੇ ਹਾਂ। ਪਹਿਲਾਂ ਤਾਂ ਉਸ ਨੂੰ ਅਵੇਅਰ ਕਰਨਾ ਚਾਹੀਦਾ ਕਿ ਇਹਨੂੰ ਸ਼ੂਗਰ ਹੈਗੀ ਹੈ, ਉਹ ਥੋੜ੍ਹਾ ਬਹੁਤ ਆਪਣੀ ਡਾਈਟ ਦੇ ਵਿੱਚ ਚੇਂਜ ਕਰ ਸਕਦਾ, ਔਰ ਜੇ ਫਿਰ ਵੀ ਲਗਾਤਾਰ ਵਧੀ ਰਹਿੰਦੀ ਹੈ ਤੇ ਫਿਰ ਅਸੀਂ ਉਹਨੂੰ ਸ਼ੂਗਰ ਦਾ ਮਰੀਜ਼ ਘੋਸ਼ਿਤ ਕਰਦੇ ਹਾਂ।
ਤੇ ਫਿਰ ਇਹ ਕਈਆਂ ਮਰੀਜ਼ਾਂ ਨੂੰ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਜਾਂ ਉਹ ਚੱਕਰ ਵੀ ਆ ਜਾਂਦਾ, ਉਹ ਡਿੱਗ ਵੀ ਪੈਂਦੇ ਆ। ਇਹ ਕਿੰਨੀ ਕੁ ਜ਼ਿਆਦਾ ਹੋ ਜਾਂਦੀ ਉਹ, ਮਤਲਬ ਕਿੰਨੀ ਕੁ ਡਿਗਰੀ ਇਹਦੀ ਹੁੰਦੀ ਹੈ?
ਇਹ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਸਰੀਰ ਦੇ ਵਿੱਚ। ਕਈ ਪੇਸ਼ੈਂਟ ਇਹੋ ਜਿਹੇ ਵੀ ਆ ਜਾਂਦੇ ਜਿਨ੍ਹਾਂ ਦੀ 550, 600 ਤੱਕ ਵੀ ਚਲੇ ਜਾਂਦੀ ਹੈ।
ਹਾਂ, ਚਲੇ ਜਾਂਦੀ ਹੈ।
ਜੇ ਲੋੜ ਤੋਂ ਬਹੁਤ ਜ਼ਿਆਦਾ ਵੱਧ ਜਾਵੇ ਤਾਂ ਫਿਰ ਉਸ ਤਰੀਕੇ ਦੇ ਨਾਲ ਉਹਨੂੰ ਚੱਕਰ ਵੀ ਆ ਸਕਦੇ ਆ ਜਾਂ ਬੇਹੋਸ਼ੀ ਵੀ ਆ ਸਕਦੀ ਹੈ। ਤੇ ਜਦੋਂ ਕੋਈ ਇੱਦਾਂ ਦੀ ਦਿੱਕਤ ਆਉਂਦੀ ਹੈ, ਜਦੋਂ ਸਾਨੂੰ ਨਿਸ਼ਾਨੀਆਂ ਮਿਲਣ ਇਹਦੀਆਂ, ਤਾਂ ਉਦੋਂ ਹੀ ਸਾਨੂੰ ਇਹਦਾ ਟਰੀਟਮੈਂਟ ਜਾਂ ਇਲਾਜ ਜਾਂ ਇਹਦੇ ਪ੍ਰਤੀ ਅਵੇਅਰ ਹੋਣਾ ਚਾਹੀਦਾ।
ਤੇ ਇੱਕ ਨਾ ਆਮ ਲੋਕੀ ਕਹਿੰਦੇ ਹੁੰਦੇ ਆ ਕਿ ਜਿਹੜੀ ਬਿਮਾਰੀ ਆ, ਸ਼ੂਗਰ ਦੀ ਬਿਮਾਰੀ ਆ, ਇਹਦੇ ਵਿੱਚ ਮਿੱਠਾ ਤਾਂ ਬਿਲਕੁਲ ਨਹੀਂ ਤੁਸੀਂ ਖਾਣਾ। ਪਰ ਲੋਕ ਜਿਹੜੇ ਉਹ ਨਹੀਂ ਪਰਹੇਜ਼ ਕਰਦੇ, ਉਹ ਕਹਿੰਦੇ ਚੱਲ ਵਿਆਹ ਸ਼ਾਦੀ ਅੱਜ ਹੀ ਖਾ ਲਈਏ, ਹੈ ਨਾ?
ਠੀਕ ਹੈ।
ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਇਹ ਜਿਹੜੀ ਬਿਮਾਰੀ ਹੈ, ਇਹ ਹੈ ਹੀ ਸ਼ੂਗਰ ਬਿਮਾਰੀ ਹੈ ਤੇ ਸ਼ੂਗਰ ਦੀ ਬਿਮਾਰੀ ਹੈ, ਮਿੱਠੇ ਦੀ ਪੁਰਾਣੇ ਗ੍ਰੰਥਾਂ 'ਚ ਵੀ ਇਹਨੂੰ ਮਿੱਠੇ ਰੋਗ ਦੇ ਨਾਮ ਨਾਲ ਲਿਖਿਆ ਗਿਆ।
ਮਿੱਠੇ ਦੀ ਬਿਮਾਰੀ ਹੈ।
ਹਾਂ। ਅਗਰ ਇਹ ਸਾਡੇ ਸਰੀਰ ਦੇ ਵਿੱਚ ਆ ਗਈ ਆ ਤਾਂ ਫਿਰ ਸਾਨੂੰ ਇਸ ਮਿੱਠੇ ਤੋਂ ਤਾਂ ਪਰਹੇਜ਼ ਕਰਨਾ ਹੀ ਪੈਣਾ। ਜਿਹੜਾ ਕੁਦਰਤੀ ਮਿੱਠਾ ਹੈਗਾ, ਜਿਵੇਂ ਕਿ ਅਸੀਂ ਫਰੂਟ ਹੈਗੇ ਆ, ਫਰੂਟ ਦੇ ਵਿੱਚ ਜ਼ਿਆਦਾ ਮਿੱਠੇ ਫਲ ਜਿਹੜੇ ਹੈਗੇ ਆ, ਅੰਬ, ਚੀਕੂ, ਅੰਗੂਰ, ਖਜੂਰ ਤੇ ਕੇਲਾ, ਇਹਨਾਂ ਦੇ ਵਿੱਚ ਥੋੜ੍ਹੀ ਜ਼ਿਆਦਾ ਸ਼ੂਗਰ ਹੁੰਦੀ ਹੈ, ਜ਼ਿਆਦਾ ਮਿੱਠਾ ਹੁੰਦਾ। ਅੱਛਾ। ਇਹਨਾਂ ਤੋਂ ਬਚਾਅ ਰੱਖ ਕੇ ਬਾਕੀ ਦੇ ਫਰੂਟ ਅਸੀਂ ਖਾ ਸਕਦੇ ਹਾਂ। ਇਹਦਾ ਕੋਈ ਇੱਦਾਂ ਨਹੀਂ ਹੈ ਕਿ ਅਸੀਂ ਬਿਲਕੁਲ ਕੋਈ ਮਿੱਠੀ ਚੀਜ਼ ਨਹੀਂ ਖਾ ਸਕਦੇ, ਪਰੰਤੂ ਕਰੂਡ ਮਾਤਰਾ ਦੇ ਵਿੱਚ, ਜਿਵੇਂ ਪਿਓਰ ਮਾਤਰਾ ਦੇ ਵਿੱਚ ਖੰਡ ਹੋ ਗਈ, ਗੁੜ ਹੋ ਗਈ ਜਾਂ ਸ਼ੱਕਰ ਹੋ ਗਈ ਜਾਂ ਮਠਿਆਈਆਂ ਹੋ ਗਈਆਂ ਜਾਂ ਜਿਹੜੀਆਂ ਚੀਜ਼ਾਂ ਇਹਨਾਂ ਤੋਂ ਬਣਦੀਆਂ, ਉਹਨਾਂ ਤੋਂ ਸਾਨੂੰ ਬਚਾਅ ਰੱਖਣਾ।
ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਤੇ ਗੁੜ ਖਾ ਲੈਣਾ ਚਾਹੀਦਾ ਕਿ ਨਹੀਂ?
ਨਹੀਂ, ਉਹ ਵੀ ਮਿੱਠੇ ਦੇ ਵਿੱਚ ਹੀ ਆਉਂਦਾ ਹੈ। ਇਸ ਕਰਕੇ ਉਹ ਤੋਂ ਵੀ ਸਾਨੂੰ ਅਵੋਇਡ ਕਰਨਾ ਚਾਹੀਦਾ।
ਮਤਲਬ ਮਿੱਠਾ ਜਿਹੜਾ ਸ਼ੂਗਰ ਵਾਲੇ ਮਰੀਜ਼ ਨੂੰ ਬਿਲਕੁਲ ਪਾਸੇ ਰੱਖਣਾ ਚਾਹੀਦਾ।
ਬਿਲਕੁਲ ਪਾਸੇ ਰੱਖਣਾ ਚਾਹੀਦਾ ਜੀ। ਹਾਂ, ਵੈਸੇ ਆਮ ਲੋਕਾਂ ਨੂੰ ਕੀ ਹੈ, ਅਸੀਂ ਆਮ ਤੌਰ ਤੇ ਧਾਰਨਾ ਇਹ ਹੈਗੀ ਵੀ ਗੁੜ ਖਾਣ ਨਾਲ ਸ਼ੂਗਰ ਨਹੀਂ ਹੁੰਦੀ। ਹਾਂ। ਕਾਫੀ ਹੱਦ ਤੱਕ ਠੀਕ ਹੈ ਵੀ ਸ਼ੂਗਰ ਦੀ ਖੰਡ ਦੀ ਥਾਂ ਦੇ ਉੱਤੇ ਅਸੀਂ ਜੇ ਸ਼ੂਗਰ ਪੀੜਤ ਨਹੀਂ ਹੈਗੇ ਤਾਂ ਖੰਡ ਦੀ ਥਾਂ ਦੇ ਉੱਤੇ ਸਾਨੂੰ ਗੁੜ ਤੇ ਸ਼ੱਕਰ ਵਰਤਣਾ ਚਾਹੀਦਾ, ਤਾਂ ਕਿ ਅਸੀਂ ਇਸ ਬਿਮਾਰੀ ਤੋਂ ਬਚ ਸਕੀਏ।
ਬਿਲਕੁਲ, ਆਪਣੀਆਂ ਗੱਲਾਂ ਬਹੁਤ ਵਧੀਆ ਚੱਲ ਰਹੀਆਂ। ਤੁਸੀਂ ਅੱਜ ਸ਼ੂਗਰ ਬਾਰੇ ਸਾਡੇ ਦੋਸਤਾਂ, ਮਿੱਤਰਾਂ, ਵੇਖਣ ਵਾਲਿਆਂ ਨੂੰ ਬੜੀ ਵਧੀਆ ਡਿਟੇਲ ਨਾਲ ਤੁਸੀਂ ਸਮਝਾ ਰਹੇ ਜੇ, ਹਨਾ। ਹੋਰ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਹੋਵੇ ਸ਼ੂਗਰ ਪ੍ਰਤੀ ਵੀ ਮੈਂ ਡਾਕਟਰ ਸਾਹਿਬ ਹੋਣ ਦੇ ਨਾਤੇ ਮਰੀਜ਼ਾਂ ਨੂੰ ਆਹ ਗੱਲ ਕਹਿਣੀ ਹੈ ਕਿ ਸ਼ੂਗਰ ਹੋਵੇ ਹੀ ਨਾ, ਕੀ ਕਹੋਗੇ?
ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਇਹ ਸ਼ੇਅਰ ਕਰੂੰਗਾ, ਇਹਦਾ ਇਲਾਜ ਆਪਾਂ ਕੀ ਕਰ ਸਕਦੇ
ਹਾਂ। ਇਲਾਜ ਤੇ ਮੈਂ ਹਲੇ ਆਉਣਾ ਨਾ, ਬਾਅਦ ਚ ਆਉਣਾ ਸੀ ਮੈਂ।
ਹਾਂ, ਇਹਦਾ ਇਲਾਜ ਕੀ ਕਰ ਸਕਦੇ ਹਾਂ? ਅੱਛਾ। ਉਹਦੇ ਇਹ ਹੈ ਵੀ ਜਦੋਂ ਸਾਨੂੰ ਇਹ ਡਾਇਗਨੋਜ਼ ਹੋ ਜੇ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਸਾਡੀਆਂ ਨਿਸ਼ਾਨੀਆਂ ਕੀ ਹੈ ਵੀ ਸ਼ੂਗਰ ਦੀਆਂ, ਹੈ ਨਾ? ਸਾਨੂੰ ਪਤਾ ਲੱਗ ਜੇ, ਹਰ ਮਰੀਜ਼ ਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਇਹਦੀਆਂ ਨਿਸ਼ਾਨੀਆਂ ਕੀ।
ਹਾਂ, ਤੁਸੀਂ ਨਿਸ਼ਾਨੀਆਂ ਹੀ ਦੱਸੋ ਪਹਿਲਾਂ ਵੀ ਨਿਸ਼ਾਨੀਆਂ ਕੀ ਨੇ।
ਹਾਂ, ਸਭ ਤੋਂ ਪਹਿਲਾਂ ਤਾਂ ਸਾਨੂੰ ਨਾਰਮਲ ਬੰਦਾ ਜਦੋਂ ਆਪਣੇ ਕੰਮ ਕਾਰ ਕਰਦਾ, ਉਹਨੂੰ ਪਿਆਸ ਜ਼ਿਆਦਾ ਲੱਗਣ ਲੱਗ ਜਾਂਦੀ ਹੈ। ਅੱਛਾ। ਔਰ ਕਈ ਹਾਲਤਾਂ 'ਚ ਉਹਦੀ ਭੁੱਖ ਘਟ ਵੀ ਜਾਂਦੀ ਹੈ ਔਰ ਕਈ ਹਾਲਤਾਂ 'ਚ ਉਹਦੀ ਭੁੱਖ ਜ਼ਿਆਦਾ ਵੀ ਹੋ ਜਾਂਦੀ ਹੈ।
ਅੱਛਾ, ਮਤਲਬ ਪਿਆਸ ਵੱਧ ਜਾਂਦੀ ਉਹਦੀ।
ਪਿਆਸ ਵੱਧ ਜਾਂਦੀ ਹੈ। ਔਰ ਇੱਕ ਪਿਸ਼ਾਬ ਦੀ ਜਿਹੜੀ ਮਾਤਰਾ ਆ, ਉਹ ਲਗਾਤਾਰ ਉਹਨੂੰ ਪਿਸ਼ਾਬ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਉਣ ਲੱਗ ਜਾਂਦੀ ਹੈ। ਅੱਛਾ। ਪਿਸ਼ਾਬ ਜ਼ਿਆਦਾ ਬਾਹਰ ਆਉਂਦਾ ਔਰ ਜ਼ਿਆਦਾ ਮਾਤਰਾ ਦੇ ਵਿੱਚ ਆਉਂਦਾ। ਅੱਛਾ। ਔਰ ਫਿਰ ਕਈ ਵਾਰ ਇਹ ਚਮੜੀ ਦਾ ਰੰਗ ਵੀ ਚੇਂਜ ਹੋ ਜਾਂਦਾ, ਸਾਡੀ ਚਮੜੀ ਖੁਸ਼ਕ ਰਹਿਣ ਲੱਗ ਜਾਂਦੀ ਹੈ। ਅੱਛਾ। ਔਰ ਜੇ ਕੋਈ ਪੁਰਾਣਾ ਜ਼ਖਮ ਆ ਸਰੀਰ ਦੇ ਉੱਤੇ, ਤਾਂ ਫਿਰ ਉਹ ਸਾਡਾ ਜ਼ਖਮ ਵੀ
ਹਾਂ, ਉਹ ਬਚਦਾ ਨਹੀਂ।
ਜ਼ਖਮ ਭਰਦਾ ਨਹੀਂ ਹੈ, ਜਲਦੀ ਹੀਲ ਨਹੀਂ ਕਰਦਾ। ਤਾਂ ਫਿਰ ਇਹ ਮੁੱਢਲੀਆਂ ਨਿਸ਼ਾਨੀਆਂ ਹੈਗੀਆਂ ਜਿਨ੍ਹਾਂ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਸ਼ੂਗਰ ਹੋ ਸਕਦੀ ਹੈ।
ਵੀ ਇਸ ਬੰਦੇ ਨੂੰ
ਜਦੋਂ ਹੀ ਇਹ ਨਿਸ਼ਾਨੀਆਂ ਮਿਲਣ, ਤਾਂ ਕੋਸ਼ਿਸ਼ ਕਰਨੀ ਚਾਹੀਦੀ। ਅੱਜ ਕੱਲ੍ਹ ਤਾਂ ਗਲੂਕੋਮੀਟਰ ਸਾਡੇ ਘਰ ਘਰ ਪਏ ਆ, ਪਰ ਫਿਰ ਵੀ ਜਿਹੜਾ ਆਪਦਾ ਕੋਈ ਫੈਮਿਲੀ ਡਾਕਟਰ ਹੈਗਾ ਜਾਂ ਨੇੜੇ ਕੋਈ ਲੈਬੋਰਟਰੀ ਹੈਗੀ ਆ, ਉਹਦੇ ਕੋਲੋਂ ਆਪਣੇ ਪਿਸ਼ਾਬ ਔਰ ਖੂਨ ਦੀ ਜਾਂਚ ਕਰਵਾ ਕੇ ਦੇਖ ਸਕਦੇ ਹਾਂ ਕਿ ਸਾਨੂੰ ਸ਼ੂਗਰ ਦੀ
ਠੀਕ ਹੈ, ਇਹ ਤਾਂ ਹੋ ਗਿਆ ਨਿਸ਼ਾਨੀਆਂ। ਹੁਣ ਇਹਦਾ ਇਲਾਜ ਕੀ ਕਰਨਾ ਹੈ?
ਹਾਂਜੀ।
ਇਹਦੇ ਬਾਰੇ ਤੁਸੀਂ ਦੱਸੋ ਸਾਨੂੰ।
ਇਹਦੇ ਇਲਾਜ ਬਾਰੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਜਿਹੜਾ ਸਾਡਾ ਇੱਕ ਲਾਈਫ ਸਟਾਈਲ ਆ, ਜ਼ਿੰਦਗੀ ਜਿਉਣ ਦਾ ਜਿਹੜਾ ਇੱਕ ਤਰੀਕਾ ਆ, ਉਹਨੂੰ ਸਾਨੂੰ ਚੇਂਜ ਕਰਨਾ ਪਊਗਾ। ਉਹਦੇ ਵਿੱਚ ਸਾਡੀ ਜਿਹੜੀ ਰਹਿਣੀ ਬਹਿਣੀ ਆ, ਉਹਨੂੰ ਸੁਧਾਰਨਾ ਪਊਗਾ। ਸਾਰਿਆਂ ਨਾਲੋਂ ਵਧੀਆ ਤਰੀਕਾ ਤਾਂ ਇਹੀ ਹੈ ਵੀ ਜਿਉਂ ਹੀ ਤੁਹਾਨੂੰ ਪਤਾ ਲੱਗਦਾ ਵੀ ਮੈਨੂੰ ਸ਼ੂਗਰ ਹੈਗੀ ਆ ਜਾਂ ਮਰੀਜ਼ ਨੂੰ ਪਤਾ ਲੱਗ ਜਾਂਦਾ ਵੀ ਸ਼ੂਗਰ ਹੈਗੀ ਆ, ਤਾਂ ਉਹਨੂੰ ਆਪਦੀ ਡਾਈਟ ਦੇ ਵਿੱਚੋਂ ਮਿੱਠਾ ਬੰਦ ਹਾਂ, ਬਿਲਕੁਲ ਅਸੀਂ ਮਿੱਠਾ ਨਹੀਂ ਖਾਣਾ ਚਾਹੀਦਾ।
ਕੱਢ ਦੇਣਾ ਚਾਹੀਦਾ।
ਔਰ ਆਪਦੀ ਡਾਈਟ ਦੇ ਵਿੱਚ ਹਰੀਆਂ ਸਬਜ਼ੀਆਂ, ਸਲਾਦ ਵਗੈਰਾ ਵਧਾ ਦੇਣੀ ਚਾਹੀਦੀ ਹੈ।
ਪੱਤੇਦਾਰ ਸਬਜ਼ੀਆਂ ਵਧਾ ਦੇਣੀਆਂ ਚਾਹੀਦੀਆਂ, ਫਰੂਟ ਵਧਾ ਦੇਣਾ ਚਾਹੀਦਾ। ਪਰਮਾਤਮਾ ਨੇ ਫਰੂਟ ਦੇ ਵਿੱਚ ਜਾਂ ਕੱਚੀ ਸਬਜ਼ੀ ਸਲਾਦ ਦੇ ਵਿੱਚ ਜਾਂ ਪੱਤੇਦਾਰ ਸਬਜ਼ੀਆਂ ਦੇ ਵਿੱਚ ਇੰਨੀ ਕੁ ਵਿਵਸਥਾ ਕੀਤੀ ਵੀ ਹੈ ਕਿ ਸਾਡੇ ਸਰੀਰ ਦੇ ਜਦੋਂ ਅਸੀਂ ਉਹਨਾਂ ਨੂੰ ਖਾਂਦੇ ਹਾਂ ਜਾਂ ਉਹਨਾਂ ਦੀ ਵਰਤੋਂ ਕਰਦੇ ਹਾਂ ਤਾਂ ਸਾਡੀ ਸ਼ੂਗਰ ਹੀ ਨਹੀਂ ਘਟਦੀ, ਬਲਕਿ ਸਾਰਾ ਸਰੀਰ ਹੀ ਸਾਡਾ ਤੰਦਰੁਸਤ ਹੁੰਦਾ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਕਿ ਆਪਦਾ ਲਾਈਫ ਸਟਾਈਲ ਚੇਂਜ ਕਰਕੇ ਖਾਣ ਪੀਣ ਚੇਂਜ ਕਰ ਲੈਣਾ।
ਖਾਣ ਪੀਣ ਦੇ ਵਿੱਚ ਪਰਹੇਜ਼ ਤੁਸੀਂ ਜ਼ਰੂਰੀ ਆ, ਮਿੱਠੇ ਦਾ ਤਾਂ ਬਿਲਕੁਲ ਹੀ ਜ਼ਰੂਰੀ ਆ।
ਬਿਲਕੁਲ ਪਰਹੇਜ਼ ਕਰਨਾ ਚਾਹੀਦਾ, ਹਾਂਜੀ।
ਤੇ ਤੁਸੀਂ
ਫਿਰ ਦੂਸਰੇ ਨੰਬਰ ਦੇ ਉੱਤੇ ਵੀ ਸਾਨੂੰ ਕੀ ਕਰਨਾ ਚਾਹੀਦਾ ਕਿ ਅਸੀਂ ਕੋਸ਼ਿਸ਼ ਕਰੀਏ ਸਵੇਰੇ ਸਵੇਰੇ ਉੱਠ ਕੇ, ਜਿਹਨੂੰ ਅਸੀਂ ਮਾਰਨਿੰਗ ਵਾਕ ਕਹਿੰਦੇ ਹਾਂ, ਸਵੇਰ ਦੀ ਸੈਰ ਕਰਨੀ ਕਹਿੰਦੇ ਹਾਂ। ਵਾਹ। ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰ ਰੋਜ਼ 40-45 ਮਿੰਟ ਮਾਰਨਿੰਗ ਵਾਕ ਹਫ਼ਤੇ 'ਚ 5 ਦਿਨ ਜ਼ਰੂਰ ਕਰਨੀ ਚਾਹੀਦੀ ਹੈ।
ਸੈਰ ਕਰਨੀ ਚਾਹੀਦੀ।
ਸੈਰ ਕਰਨੀ ਚਾਹੀਦੀ ਹੈ ਸਵੇਰ ਦੇ ਟਾਈਮ ਉੱਠ ਕੇ।
ਅੱਛਾ ਜੀ।
ਔਰ ਫਿਰ ਨਾਲ ਨਾਲ ਜਿਵੇਂ ਪੀਟੀ ਹੈ, ਕੋਈ ਕਰਦਾ, ਪੀਟੀ ਕਰ ਸਕਦਾ, ਕੋਈ ਯੋਗਾ ਕਰ ਸਕਦਾ, ਔਰ ਜਾਂ ਫਿਰ ਜੋ ਸਾਡਾ ਮਿਹਨਤ ਮੁਸ਼ੱਕਤ ਵਾਲਾ ਕੋਈ ਵੀ ਕੰਮ ਆ, ਅਸੀਂ ਉਹਨੂੰ ਕਰਾਂਗੇ ਤਾਂ ਸਾਡੇ ਇਹ ਮਤਲਬ ਕਾਫੀ ਹੱਦ ਤੱਕ ਜਿਹੜੀ ਇਹ ਸ਼ੂਗਰ ਕੁਦਰਤੀ ਰੂਪ ਦੇ ਵਿੱਚ ਹੀ ਕੰਟਰੋਲ ਰਹਿੰਦੀ ਹੈ।
ਬਿਲਕੁਲ, ਤੇ ਬੜੀ ਵਧੀਆ ਆਪਣੀ ਗੱਲ ਚੱਲਦੀ ਪਈ ਆ। ਤੇ ਮੈਂ ਕਹਿੰਦਾ ਵੀ ਇਹ ਸ਼ੂਗਰ ਦੀ ਬਿਮਾਰੀ ਕੁਛ ਕੁ ਸਾਲਾਂ ਤੋਂ ਜ਼ਿਆਦਾ ਨਹੀਂ ਇਹ ਫੈਲ ਚੁੱਕੀ, ਕਿ ਪਹਿਲਾਂ ਪੁਰਾਤਨ ਵੀ ਹੁੰਦੀ ਸੀ ਇਹ?
ਵੈਸੇ ਤਾਂ ਇਹ ਬਹੁਤ ਚਿਰ ਤੋਂ, ਪੁਰਾਣੇ ਸਮਿਆਂ ਤੋਂ ਹੀ ਮਿੱਠਾ ਰੋਗ ਜਾਂ ਨਾਮ ਮਿੱਠਾ ਰੋਗ ਕਹਿੰਦੇ ਸੀ।
ਉਦੋਂ ਨਾਂ ਇਹਦਾ ਹੋਰ ਹੋਊਗਾ।
ਹਾਂ। ਹੈ ਤੇ ਪਰ ਹੁਣ ਜਿਹੜਾ ਥੋੜ੍ਹਾ ਜਿਹਾ ਲਾਈਫ ਸਟਾਈਲ ਲੋਕਾਂ ਦਾ ਹੋ ਗਿਆ, ਮਤਲਬ ਬਹੁਤੀ ਮਿਹਨਤ ਮੁਸ਼ੱਕਤ ਵਾਲੇ ਕੰਮ ਨਹੀਂ ਰਹੇ, ਸੈਰ ਸੂਰ ਅਸੀਂ ਕਰਨੋਂ ਹਟ ਗਏ, ਜਿਹੜਾ ਡੱਬਾ ਬੰਦ ਭੋਜਨ ਜ਼ਿਆਦਾ ਬਾਜ਼ਾਰ ਦੇ ਵਿੱਚ ਆ ਗਿਆ, ਅਸੀਂ ਉਹ ਖਾਣਾ ਸ਼ੁਰੂ ਕਰਤਾ। ਡੱਬਾ ਬੰਦ ਭੋਜਨ ਵੀ ਹੈ, ਉਹ ਵੀ ਇੱਕ ਇਹਦਾ ਕਾਰਨ ਬਣਦਾ, ਅਸੀਂ ਉਹ ਜ਼ਿਆਦਾ ਖਾਂਦੇ ਹਾਂ, ਇਸ ਕਰਕੇ ਉਹ ਵੀ ਸਾਨੂੰ ਸ਼ੂਗਰ ਜ਼ਿਆਦਾ ਹੋਣ ਦੇ ਚਾਂਸਸ ਬਣ ਜਾਂਦੇ ਆ। ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜਾ ਡੱਬਾ ਬੰਦ ਭੋਜਨ ਵਗੈਰਾ, ਉਹ ਤੋਂ ਵੀ ਸਾਨੂੰ ਅਵੋਇਡ ਕਰਨਾ
ਤੇ ਇੱਕ ਨਾ ਡਾਕਟਰ ਸਾਹਿਬ, ਮੈਂ ਅਕਸਰ ਘਰਾਂ ਦੇ ਵਿੱਚ ਵੇਖਿਆ ਕਿ ਉਹ ਕਹਿੰਦੇ ਆ ਕਿ ਰੋਟੀ ਦੇ ਵਿਚਾਲੇ ਉਹ ਗੋਲੀ ਖਾਂਦੇ ਆ, ਅੱਧੀ ਰੋਟੀ ਪਹਿਲਾਂ ਖਾ ਲਈ, ਇੱਕ ਖਾ ਲਈ, ਫਿਰ ਉਹ ਗੋਲੀ ਖਾ ਕੇ ਫਿਰ ਰੋਟੀ ਖਾ ਲਈ। ਉਹਦਾ ਕੀ ਕਾਰਨ ਹੈ? ਇਹ ਕੋਈ ਜ਼ਰੂਰੀ ਆ ਕਿ ਨਹੀਂ ਜ਼ਰੂਰੀ ਉਹ?
ਹਾਂ, ਉਹ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਜਦੋਂ ਪਤਾ ਲੱਗ ਜਾਂਦਾ ਵੀ ਇਹਨੂੰ ਆਦਮੀ ਨੂੰ ਸ਼ੂਗਰ ਹੈਗੀ ਆ, ਤਾਂ ਫਿਰ ਜਿਹੜੀ ਗੋਲੀ ਅਸੀਂ ਦਿੰਨੇ ਆਂ, ਗੋਲੀ ਦਾ ਕੰਮ ਇਹ ਹੈਗਾ ਵੀ ਜਿਉਂ ਹੀ ਇਹ ਸਾਡੇ ਸਰੀਰ ਦੇ ਅੰਦਰ ਜਾਂਦੀ ਹੈ ਤਾਂ ਉਹ ਘੁਲ ਕੇ ਸ਼ੂਗਰ ਨੂੰ ਘਟਾਉਣਾ ਸ਼ੁਰੂ ਕਰ ਦਿੰਦੀ ਹੈ, ਕੰਟਰੋਲ ਕਰਨਾ ਸ਼ੁਰੂ ਕਰ ਦਿੰਦੀ ਹੈ। ਅੱਛਾ। ਅਗਰ ਉਹ ਅਸੀਂ ਖਾਲੀ ਪੇਟ ਲੈ ਲਵਾਂਗੇ ਤਾਂ ਪਹਿਲਾਂ ਜੇ ਅਗਰ ਸਾਡੀ ਸ਼ੂਗਰ ਘਟੀ ਵੀ ਹੈ ਤਾਂ ਉਹ ਇੱਕਦਮ ਡਾਊਨ ਹੋ ਕੇ, ਇੱਕਦਮ ਘਟ ਕੇ ਸਾਨੂੰ ਇੱਕ ਬੇਹੋਸ਼ੀ ਵੀ ਆ ਸਕਦੀ ਹੈ ਜਾਂ ਸਾਨੂੰ ਇੱਕ ਸ਼ੂਗਰ ਘਟਣ ਨਾਲ ਦੌਰਾ ਵੀ ਪੈ ਸਕਦਾ। ਇਸ ਕਰਕੇ, ਹਾਂਜੀ।
ਤਾਂ ਕਰਕੇ ਲੋਕ ਜਿਹੜੇ ਉਹ ਇੱਕ ਰੋਟੀ ਖਾ ਕੇ ਵਿਚਾਲੇ ਗੋਲੀ ਖਾਂਦੇ ਆ, ਫੇਰ ਉੱਤੋਂ
ਫੇਰ ਰੋਟੀ ਖਾਂਦੇ। ਹਾਂ, ਅਸੀਂ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਪਹਿਲਾਂ ਥੋੜ੍ਹਾ ਜਿਹਾ ਜਦੋਂ ਵੀ ਸਾਡਾ ਟਾਈਮ ਹੈਗਾ ਸ਼ੂਗਰ ਦਾ, ਇੱਕ ਟਾਈਮ ਦੇ, ਫਿਕਸ ਟਾਈਮ ਦੇ ਉੱਤੇ ਅਸੀਂ ਸ਼ੂਗਰ ਦੀ ਗੋਲੀ ਖਾਣੀ ਆ। ਔਰ ਲੈਣੀ ਗੋਲੀ ਕਿਸ ਤਰੀਕੇ ਦੇ ਨਾਲ ਆ ਵੀ ਜਦੋਂ ਅਸੀਂ ਡਾਈਟ ਆਪਦੀ ਖੁਰਾਕ ਖਾਣ ਲੱਗਦੇ ਹਾਂ ਤੇ ਖੁਰਾਕ ਖਾ ਕੇ ਖੁਰਾਕ ਦੇ ਵਿਚਕਾਰੋਂ ਲੈ ਲਓ, ਤੇ ਜਾਂ ਫਿਰ ਖੁਰਾਕ ਖਾਣ ਤੋਂ ਜਦੋਂ ਤੁਸੀਂ ਰੋਟੀ ਖਾ ਕੇ ਹਟੇ ਤੇ ਨਾਲ ਦੀ ਨਾਲ ਆਪਦੀ ਸ਼ੂਗਰ ਦੀ ਗੋਲੀ ਖਾ ਲੈਣੀ ਚਾਹੀਦੀ ਹੈ, ਤਾਂ ਕਿ ਜੋ ਖੁਰਾਕ ਦੇ ਨਾਲ ਸ਼ੂਗਰ ਵਧੀ ਹੋਈ ਹੈ ਉਹਨੂੰ ਗੋਲੀ ਦੇ ਨਾਲ ਕੰਟਰੋਲ ਕੀਤਾ ਜਾ ਸਕੇ।
ਤੇ ਇੱਕ ਮੈਂ ਹੋਰ ਵੇਖਿਆ, ਉਹ ਕਹਿੰਦੇ ਵੀ ਜਦੋਂ ਤੁਹਾਡੀ ਸ਼ੂਗਰ ਜਾਂ ਜ਼ਿਆਦਾ ਡਾਊਨ ਹੋ ਜੇ, ਤੁਸੀਂ ਮਿੱਠਾ ਖਾ ਲਓ, ਉਹ ਹੈ ਕੋਈ ਰੀਜ਼ਨ?
ਹਾਂ, ਉਹਦਾ ਵੀ ਰੀਜ਼ਨ ਹੈਗਾ। ਕਈ ਵਾਰ ਹੁੰਦਾ ਕੀ ਹੈ ਕਿ ਅਸੀਂ ਜਦੋਂ ਟਰੀਟਮੈਂਟ ਦੇ ਉੱਤੇ ਪੈ ਜਾਂਦੇ ਹਾਂ, ਤਾਂ ਜਦੋਂ ਕੋਈ ਦਵਾਈ ਸ਼ੂਗਰ ਦੀ ਅਸੀਂ ਖਾਂਦੇ ਹਾਂ ਤਾਂ ਉਹਦਾ ਕੰਮ ਆ ਵੀ ਉਹਨੂੰ, ਸ਼ੂਗਰ ਨੂੰ ਘਟਾ ਦੇਣਾ।
ਘਟਾ ਦੇਣਾ।
ਨਾਰਮਲ ਮਾਤਰਾ ਜੋ ਅਸੀਂ ਖਾਧੀ ਖੁਰਾਕ, ਉਹ ਤੋਂ ਘਟਾ ਦੇਣਾ। ਕਈ ਸਿਚੁਏਸ਼ਨ ਦੇ ਵਿੱਚ ਤਾਂ ਗੋਲੀ ਦੇ ਨਾਲ ਵੀ ਜ਼ਿਆਦਾ ਘਟ ਜਾਂਦੀ ਹੈ। ਅੱਛਾ। ਕਈ ਸਿਚੁਏਸ਼ਨਸ ਇਦਾਂ ਦੀਆਂ ਹੁੰਦੀਆਂ ਵੀ ਅਸੀਂ ਦੇਰ ਤੱਕ ਕੁਝ ਖਾਂਦੇ ਪੀਂਦੇ ਨਹੀਂ। ਜ਼ਿਆਦਾ ਦੇਰ ਅਸੀਂ ਨਹੀਂ ਖਾਵਾਂਗੇ ਤਾਂ ਸਾਡੀ ਸ਼ੂਗਰ ਤਾਂ ਘਟਣੀ ਹੈ, ਕਿਉਂਕਿ ਬਾਡੀ ਨੂੰ ਫਿਊਲ ਦੀ ਲੋੜ ਹੈ, ਐਨਰਜੀ ਦੀ ਲੋੜ ਹੈ। ਉਹ ਜਦੋਂ ਅਸੀਂ ਨਹੀਂ ਕੁਝ ਖਾਂਦੇ ਪੀਂਦੇ ਤਾਂ ਉਹ ਸ਼ੂਗਰ ਦਾ ਲੈਵਲ ਕਾਫੀ ਘਟ ਜਾਂਦਾ।
ਡਾਊਨ ਹੋ ਜਾਂਦਾ।
ਤੇ ਸਾਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ ਔਰ ਸਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਸਾਡੀ ਸ਼ੂਗਰ ਘਟ ਗਈ ਹੈ। ਉਸ ਟਾਈਮ ਦੇ ਉੱਤੇ ਕੋਈ ਨਾ ਕੋਈ ਚੀਜ਼ ਜ਼ਰੂਰ ਖਾ ਲੈਣੀ ਚਾਹੀਦੀ ਹੈ। ਪਰੰਤੂ ਮੈਂ ਤਾਂ ਕਹਾਂਗਾ ਕਿ ਜਿਹੜਾ ਸ਼ੂਗਰ ਵਾਲਾ ਮਰੀਜ਼ ਹੈ, ਜਿਹਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੈਗੀ, ਜਿਹਨੂੰ ਡਾਇਗਨੋਜ਼ ਹੋ ਚੁੱਕਾ, ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਪਦੀ ਡਾਈਟ ਥੋੜ੍ਹੇ ਥੋੜ੍ਹੇ ਸਮੇਂ ਬਾਅਦ, 2-2, 3-3 ਘੰਟੇ ਬਾਅਦ ਲੈਂਦੇ ਰਹਿਣਾ।
ਲੈਂਦਾ ਰਵੇ, ਕੁਛ ਨਾ ਕੁਛ ਖਾਣਾ ਚਾਹੀਦਾ।
ਖਾਣਾ ਚਾਹੀਦਾ। ਇਹ ਨਹੀਂ ਹੈ ਵੀ ਇੱਕੇ ਦਮ ਅਸੀਂ ਸਵੇਰੇ ਸਵੇਰੇ ਉੱਠੇ ਤੇ ਚਾਰ ਪੰਜ ਫੁਲਕੇ ਇੱਕੇ ਵਾਰੀ ਖਾ ਲਏ ਔਰ ਫਿਰ ਸਾਰੀ ਦਿਹਾੜੀ ਕੁਛ ਖਾਧਾ ਨਹੀਂ। ਨਹੀਂ, ਇਦਾਂ ਨਹੀਂ। ਅਗਰ ਦਿਹਾੜੀ ਦੇ ਵਿੱਚ ਅਸੀਂ ਛੇ ਫੁਲਕੇ ਖਾਂਦੇ ਹਾਂ ਤਾਂ ਉਹਨਾਂ ਨੂੰ ਡਿਵਾਈਡ ਕਰਕੇ ਖਾਣਾ ਚਾਹੀਦਾ ਕਿ ਤਿੰਨ ਸਵੇਰੇ, ਦੋ ਸਵੇਰੇ, ਦੋ ਦੁਪਹਿਰੇ, ਦੋ ਸ਼ਾਮ ਨੂੰ, ਔਰ ਵਿੱਚ ਵਿਚਾਲੇ ਵੀ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਕਰਕੇ ਲੈਂਦੇ ਰਹਿਣਾ ਚਾਹੀਦਾ।
ਤੁਹਾਡਾ ਇਹ ਮਤਲਬ ਕਿ ਪੇਟ ਨੂੰ ਭੁੱਖਾ ਵੀ ਨਹੀਂ ਰੱਖਣਾ ਤੇ ਪੇਟ ਨੂੰ ਬਾਹਲਾ ਰਜਾਉਣਾ ਵੀ ਨਹੀਂ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਨਾ ਤਾਂ ਬਹੁਤਾ ਭਰੋ ਇਹਨੂੰ ਤੇ ਨਾ ਬਹੁਤਾ ਦੇਰ ਇਹਨੂੰ ਖਾਲੀ ਤੇ ਸਾਰਿਆਂ ਨਾਲੋਂ ਇੱਕ ਹੋਰ ਵਧੀਆ ਨੁਸਖਾ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਸੀ, ਖਾਓ ਘੱਟ ਤੇ ਕੰਮ ਜ਼ਿਆਦਾ ਕਰੋ।
ਖਾਲੀ ਰੱਖੋ। ਵਾਹ, ਬਿਲਕੁਲ। ਅੱਜ ਕੱਲ੍ਹ
ਲੋੜ ਤੋਂ ਘੱਟ ਖਾਓ। ਹਾਂ। ਔਰ ਕੰਮ ਜਿਹੜਾ ਸਰੀਰਕ ਕੰਮ ਹੈਗਾ, ਮੁਸ਼ੱਕਤ ਵਾਲਾ ਕੰਮ, ਉਹ ਸਾਨੂੰ ਕਰਦੇ ਰਹਿਣਾ ਚਾਹੀਦਾ ਤੇ ਤਾਂ ਕਿ ਇਹ ਬਿਮਾਰੀ ਸਾਡੇ ਕੋਲ
ਤੇ ਡਾਕਟਰ ਸਾਹਿਬ, ਸ਼ੂਗਰ ਤੇ ਜੇ ਤੁਹਾਡੇ ਕੋਲ ਕੋਈ ਗੱਲ ਹੋਰ ਕਹਿਣ ਨੂੰ ਹੈਗੀ ਏ ਤੇ ਸਾਡੇ ਕੋਲ ਇੱਕ ਅੱਧਾ ਮਿੰਟ ਹੈਗਾ, ਕੁਛ ਕਹਿਣਾ ਚਾਹੋ ਤੁਸੀਂ ਸਾਡੇ ਦੋਸਤਾਂ ਵੇਖਣ ਵਾਲਿਆਂ ਨੂੰ, ਕੋਈ ਸੁਝਾਅ ਦੇਣਾ ਚਾਹੋ ਵੀ ਸ਼ੂਗਰ ਤੁਹਾਨੂੰ ਹੋਵੇ ਹੀ ਨਾ, ਇਹ ਕੀ ਕਹਿਣਾ ਚਾਹੋਗੇ?
ਬਸ ਮੈਂ ਤੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਕੋਸ਼ਿਸ਼ ਕਰੋ, ਬੇਸ਼ੱਕ ਸਾਡਾ ਲਾਈਫ ਸਟਾਈਲ ਆ ਜਿਹੜਾ ਅੱਜ ਕੱਲ੍ਹ ਬੜਾ ਬਿਜ਼ੀ ਹੋ ਗਿਆ, ਜਿਹਦੇ ਵਿੱਚ ਅਸੀਂ ਟਾਈਮ ਨਹੀਂ ਕੱਢ ਪਾਉਂਦੇ ਸੈਰ ਵਗੈਰਾ ਵਾਸਤੇ। ਨਹੀਂ, ਕੋਸ਼ਿਸ਼ ਕਰੋ ਹਰ ਰੋਜ਼ 40-45 ਮਿੰਟ ਸੈਰ ਜ਼ਰੂਰ ਕਰੋ ਔਰ ਐਕਸਰਸਾਈਜ਼, ਪੀਟੀ ਵਗੈਰਾ, ਯੋਗਾ ਵਗੈਰਾ ਜ਼ਰੂਰ ਕਰੋ। ਕੁਛ ਦੇਰ ਸਮਾਂ ਕੱਢ ਕੇ ਥੋੜ੍ਹਾ ਧੁੱਪ ਵੀ ਸਰੀਰ ਦੇ ਉੱਤੇ ਪਾਉਣੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜਾ ਧੁੱਪ ਆ, ਜਿਹੜਾ ਇੱਕ ਸਰੀਰ ਨੂੰ ਪਰਮਾਤਮਾ ਨੇ ਇੱਕ ਸੋਮਾ ਦਿੱਤਾ ਹੋਇਆ ਸੂਰਜ, ਜਿਹਦੇ ਨਾਲ ਸਾਡੇ ਸਰੀਰ ਦੇ ਹਾਰਮੋਨ ਆ ਜਿਹੜੇ ਉਹ ਨਾਰਮਲ ਕੰਮ ਕਰਦੇ ਆ। ਸਾਡੇ ਸਰੀਰ ਦੇ ਉੱਪਰ ਧੁੱਪ ਪਊਗੀ ਤਾਂ ਫਿਰ ਸਾਡੇ ਜਿਹੜੇ ਨਾਰਮਲ ਹਾਰਮੋਨ ਅੰਦਰ ਦੇ ਰਿਸਦੇ ਰਹਿੰਦੇ ਆ, ਤਾਂ ਸ਼ੂਗਰ ਕਾਫੀ ਹੱਦ ਤੱਕ ਕੰਟਰੋਲ ਰਹਿੰਦੀ ਹੈ। ਦੂਜੇ ਨੰਬਰ ਦੇ ਉੱਪਰ ਆਪਦੀ ਖੁਰਾਕ ਦੇ ਵਿੱਚ ਕੋਸ਼ਿਸ਼ ਕਰੋ ਹਰੇ ਪੱਤੇਦਾਰ ਸਬਜ਼ੀਆਂ, ਜਿਹੜੀਆਂ ਵੀ ਸਬਜ਼ੀਆਂ ਅਸੀਂ ਛਿੱਲੜ ਸਮੇਤ ਖਾ ਸਕਦੇ ਹਾਂ, ਛਿੱਲੜ ਸਮੇਤ ਖਾ ਸਕਦੇ ਹਾਂ, ਉਹਨਾਂ ਨੂੰ ਖਾਣਾ ਚਾਹੀਦਾ। ਔਰ ਹਰੇ ਪੱਤੇਦਾਰ ਸਬਜ਼ੀਆਂ, ਜਿਹੜਾ ਵੀ ਪੱਤਾ ਅਸੀਂ ਹਰਾ ਖਾ ਸਕਦੇ ਹਾਂ, ਸਲਾਦ ਦੇ ਰੂਪ ਦੇ ਵਿੱਚ ਜਾਂ ਵੈਸੇ ਹੀ ਕੋਈ ਅਸੀਂ ਖਾ ਸਕਦੇ ਹਾਂ, ਤਾਂ ਉਹਨਾਂ ਪੱਤਿਆਂ ਨੂੰ ਵੀ ਸਾਡੀ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਔਰ ਜੇ ਇਸ ਤਰੀਕੇ ਦੇ ਨਾਲ ਅਸੀਂ ਆਪਣੀ ਲਾਈਫ ਸਟਾਈਲ ਨੂੰ ਜਿਵਾਂਗੇ ਔਰ ਡੱਬਾਬੰਦ ਭੋਜਨ ਆਪਣੀ ਖੁਰਾਕ ਦੇ ਵਿੱਚੋਂ ਘਟਾਉਣਾ ਚਾਹੀਦਾ, ਸੀਮਿਤ ਮਾਤਰਾ ਕਰਨੀ ਚਾਹੀਦੀ। ਕੋਸ਼ਿਸ਼ ਕਰੋ ਜਿੰਨਾ ਡੱਬਾਬੰਦ ਭੋਜਨ ਤੋਂ ਬਚਿਆ ਜਾ ਸਕੇ ਬਚਣਾ ਚਾਹੀਦਾ। ਨੈਚੁਰਲ ਕੁਦਰਤੀ ਰੂਪ ਦੇ ਵਿੱਚ ਜਿਹੜਾ ਭੋਜਨ ਆ ਉਹਨੂੰ ਸਾਨੂੰ ਖਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਔਰ ਕੋਸ਼ਿਸ਼ ਕਰੋ ਕਿ ਮੋਟਾ ਆਟਾ ਖਾਣ ਦੀ ਕੋਸ਼ਿਸ਼ ਕਰੋ। ਛਿਲਕੇ ਸਮੇਤ ਜਿਹੜਾ ਵੀ ਆਟਾ ਖਾਧਾ ਜਾ ਸਕੇ ਜਾਂ ਛਿਲਕੇ ਸਮੇਤ ਜਿਹੜੀ ਵੀ ਸਬਜ਼ੀ ਖਾਧੀ ਜਾ ਸਕੇ, ਉਹ ਸਾਨੂੰ ਖਾਣੀ ਚਾਹੀਦੀ ਹੈ, ਤਾਂ ਕਿ ਅਸੀਂ ਆਪਣੇ ਆਪ ਨੂੰ ਸ਼ੂਗਰ ਤੋਂ ਬਚਾ ਰੱਖ ਸਕੀਏ। ਇਹ ਮੈਂ ਕਹਿਣਾ।
ਤੇ ਦੋਸਤੋ, ਇਹ ਸੀ ਅੱਜ ਡਾਕਟਰ ਜੁਗਿੰਦਰ ਸਿੰਘ ਮਾਹਲਾ ਜੀ, ਜਿਨ੍ਹਾਂ ਨੇ ਸ਼ੂਗਰ ਤੇ, ਸ਼ੂਗਰ ਦੀ ਬਿਮਾਰੀ ਤੇ, ਸ਼ੂਗਰ ਦੇ ਇਲਾਜ ਤੇ ਖੁੱਲ੍ਹ ਕੇ ਗੱਲਾਂ ਬਾਤਾਂ ਮੇਰੇ ਨਾਲ, ਤੁਹਾਡੇ ਨਾਲ ਕੀਤੀਆਂ ਨੇ। ਆਸ ਕਰਦੇ ਹਾਂ ਤੁਸੀਂ ਇਹਨਾਂ ਗੱਲਾਂ ਨੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓਗੇ ਤੇ ਅਗਲੀ ਵਾਰ ਕਿਸੇ ਹੋਰ ਇਹੋ ਜਿਹੀ ਸ਼ਖਸੀਅਤ ਨੂੰ ਮਿਲਾਵਾਂਗੇ ਤੁਹਾਡੇ ਨਾਲ। ਓਨਾ ਚਿਰ ਲਈ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਮਿਹਰਬਾਨੀ।